ਜ਼ਿਲ੍ਹਾ ਸੰਗਰੂਰ ਦੇ ਲਹਿਰਾਗਾਗਾ ਦੇ ਕਈ ਪਿੰਡਾਂ ਵੱਲੋਂ ਨਹਿਰੀ ਪਾਣੀ ਨਾ ਮਿਲਣ ਦੇ ਚੱਲਦੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਦਾ ਕਹਿਣਾ ਸੀ ਕਿ ਸਰਕਾਰ ਵੱਲੋਂ ਸੱਤਰ ਫੀਸਦੀ ਇਲਾਕੇ ਵਿੱਚ ਨਹਿਰੀ ਪਾਣੀ ਮੁਹੱਈਆ ਕਰਾਉਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਲਹਿਰਾਗਾਗਾ ਹਲਕੇ ਦੇ ਕਈ ਪਿੰਡ ਅਜੇ ਵੀ ਨਹਿਰੀ ਪਾਣੀ ਤੋਂ ਵਾਂਝੇ ਹਨ। ਨਹਿਰ ਵਿੱਚ ਪਾਣੀ ਮਹਿਜ਼ ਕੁਝ ਫੁੱਟ ਤੱਕ ਹੀ ਛੱਡਿਆ ਜਾ ਰਿਹਾ ਹੈ, ਜੋ ਕਿ ਨਾਕਾਫੀ ਹੈ ਅਤੇ ਹੁਣ ਝੋਨੇ ਦੀ ਬਿਜਾਈ ਦੇ ਚੱਲਦੇ ਉਹਨਾਂ ਨੂੰ ਪਾਣੀ ਦੀ ਸਖਤ ਲੋੜ ਹੈ, ਜਿਸ ਦੇ ਚੱਲਦੇ ਉਹ ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਹਨ ਅਤੇ ਸਰਕਾਰ ਤੋਂ ਮੰਗ ਕਰ ਰਹੇ ਹਨ ਕਿ ਉਹਨਾਂ ਨੂੰ ਉਹਨਾਂ ਦੇ ਬਣਦਾ ਨਹਿਰੀ ਪਾਣੀ ਮੁਹੱਈਆ ਕਰਾਇਆ ਜਾਵੇ ਤਾਂ ਜੋ ਕਿ ਉਹ ਆਪਣੇ ਖੇਤਾਂ ਨੂੰ ਪਾਣੀ ਲਾ ਸਕਣ।
ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੇ ਹੱਕ ਖਾਣੇ
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੇ ਹੱਕ ਖਾਣੇ
ਮੁਰਦਾਬਾਦ, ਮੁਰਦਾਬਾਦ।
ਨਹਿਰੂ ਮਹਿਕਮਾ ਮੁਰਦਾਬਾਦ, ਨਹਿਰੂ ਮਹਿਕਮਾ ਮੁਰਦਾਬਾਦ, ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਸੁਰਜੀਤ ਸਿੰਘ ਢੀਂਡਸਾ ਜੀ, ਪਿੰਡ ਭੂਤਗੜ੍ਹ।
ਅੱਜ ਨਹਿਰ ਤੇ ਇਕੱਠੇ ਹੋਏ ਹੋ ਪਾਣੀ ਦੇ ਮਾਮਲੇ ਨੂੰ, ਕੀ ਹੈ ਪੂਰਾ ਮਾਮਲਾ?
ਇਹ ਸਾਡਾ ਲਾਡ ਮਜਾਰਾ ਰਜਵਾਹਾ ਹੈ ਜੀ, ਜਿਹੜਾ ਅਕਬਰ ਹੈੱਡ ਤੋਂ ਕੱਢਿਆ ਜਾਂਦਾ ਹੈ। ਇਸ ਨੂੰ ਤਕਰੀਬਨ ਸੱਠ ਪੈਂਹਠ ਪਿੰਡਾਂ ਨੂੰ ਜਿਹੜਾ ਪਾਣੀ ਹੈ ਉਹ ਜਾਂਦਾ ਹੈ ਇਸ ਨਹਿਰ ਤੋਂ। ਤੇ ਇਸ ਨਹਿਰ ਦੇ ਵਿੱਚ ਸਰਕਾਰ ਦੇ ਐਲਾਨ ਦੇ ਮੁਤਾਬਕ ਗਿਆਰਾਂ ਜੂਨ ਨੂੰ ਪਾਣੀ ਛੱਡਿਆ ਗਿਆ ਸੀ, ਲੇਕਿਨ ਦੋ ਦਿਨਾਂ ਬਾਅਦ ਹੀ ਪਾਣੀ ਬੰਦ ਕਰਤਾ। ਉਸ ਤੋਂ ਬਾਅਦ ਪੰਜ ਚਾਰ ਦਿਨਾਂ ਬਾਅਦ ਦੋ ਦਿਨ ਪਾਣੀ ਫੇਰ ਥੋੜਾ ਛੱਡਿਆ। ਜਿਹੜਾ ਸਾਡੇ ਇਸ ਨਹਿਰ ਦੀ ਕਪੈਸਿਟੀ ਹੈ ਜੀ ਰਜਵਾਹੇ ਦੀ, ਉਹ ਤਿੰਨ ਸੌ ਪੈਂਤੀ ਕਿਊਸਕ ਹੈ, ਲੇਕਿਨ ਇਹਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ ਸੌ, ਡੇਢ ਸੌ, ਹੱਦ ਦੋ ਸੌ। ਹੁਣ ਸੌ ਪਾਣੀ ਚੱਲ ਰਿਹਾ ਜੀ, ਤੇ ਇਹਦੇ ਨਾਲ ਕਿਸੇ ਵੀ ਮੋਗੇ ਦੇ ਵਿੱਚ, ਕਿਸੇ ਮਾਈਨਰ ਦੇ ਵਿੱਚ ਪਾਣੀ ਉਹ ਨਹੀਂ ਪੈਂਦਾ। ਇਸ ਕਰਕੇ ਸਾਡੇ ਸਾਰੇ ਕਿਸਾਨ ਵੀਰ, ਅੱਜ ਝੋਨੇ ਦਾ ਸੀਜ਼ਨ ਹੈ ਔਰ ਉੱਪਰੋਂ ਔੜ ਚੱਲੀ ਹੋਈ ਹੈ ਪੂਰੀ, ਬਾਰਿਸ਼ ਪੈ ਨਹੀਂ ਰਹੀ ਔਰ ਸਾਰੇ ਕਿਸਾਨ ਦੁਖੀ ਨੇ। ਝੋਨੇ ਦੀ ਜਿਹੜੀ ਲਵਾਈ ਹੈ ਉਹ ਰੁਕ ਗਈ ਹੈ ਜੀ। ਜੇ ਉਧਰੋਂ ਥਰਮਲ ਪਲਾਂਟਾਂ ਦੇ ਵਿੱਚ ਫਾਲਟ ਪੈ ਰਹੇ ਨੇ, ਲਾਈਟ ਦੀ ਕਟੌਤੀ ਹੈ। ਲੇਕਿਨ ਅਸੀਂ ਨਹਿਰ ਮਹਿਕਮੇ ਨੂੰ ਬੜੀ ਗੁਜ਼ਾਰਿਸ਼ ਕੀਤੀ, ਸਾਡੇ ਐਕਸੀਅਨ ਸਾਹਿਬ ਨੂੰ ਬੜੀ ਬੇਨਤੀ ਕੀਤੀ, ਲੇਕਿਨ ਉਹ ਕਹਿੰਦਾ ਜੀ ਅਸੀਂ ਇਸ ਤੋਂ ਵੱਧ ਪਾਣੀ ਨਹੀਂ ਛੱਡ ਸਕਦੇ। ਜਿਹੜਾ ਸੌ ਕਿਊਸਕ ਪਾਣੀ ਇਸ ਟਾਈਮ ਚੱਲ ਰਿਹਾ ਜੀ, ਇਹ ਸੌ ਕਿਊਸਕ ਦਾ ਤਾਂ ਕਿਸੇ ਨੂੰ ਕੋਈ ਫਾਇਦਾ ਨਹੀਂ। ਇਹਦੇ ਨਾਲੋਂ ਤਾਂ ਇਹ ਵੀ ਕਿਸੇ ਦੂਜੇ ਰਜਵਾਹੇ ਨੂੰ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਲੋੜ ਪੂਰੀ ਹੋ ਜੇ। ਉਸ ਤੋਂ ਬਾਅਦ ਇੱਕ ਤੁਹਾਨੂੰ ਛੋਟੀ ਜਿਹੀ ਮਿਸਾਲ ਹੋਰ ਦੱਸਦੇ ਹਾਂ ਜਿਹੜੀ ਗਜਬ ਦੀ ਹੈ। ਇਹ ਇੱਕ ਸਾਡੇ ਇੱਧਰ ਸੂਲਰ ਘਰਾਟ ਵਾਲੀ ਨਹਿਰ ਹੈ ਜੀ, ਇਹਦੇ ਵਿੱਚੋਂ ਹੀ ਅਕਬਰਪੁਰ ਦੇ ਵਿੱਚੋਂ ਹੀ ਉਹ ਬ੍ਰਾਂਚ ਪਾਟਦੀ ਹੈ। ਉਹ ਨਹਿਰ ਦੇ ਵਿੱਚੋਂ ਅਸਕੇਪ ਪੈਂਦਾ ਹੈ ਬਖਸ਼ੀ ਵਾਲੇ ਪਿੰਡ ਦੇ ਲਵੇ, ਬਰੇਟੇ ਤੇ ਜਾਖਲ ਦੇ ਵਿਚਾਲੇ ਮੇਨ ਰੋਡ ਦੇ ਉੱਤੇ ਬਖਸ਼ੀ ਵਾਲਾ ਪਿੰਡ ਹੈ, ਉੱਥੇ ਅਸਕੇਪ ਹੈ ਔਰ ਅਸਕੇਪ ਦੇ ਵਿੱਚ ਪਾਣੀ ਚੱਲ ਰਿਹਾ ਹੈ। ਇਹ ਪਤਾ ਨਹੀਂ ਨਹਿਰ ਮਹਿਕਮੇ ਦੀ ਅਫਸਰਾਂ ਦੀ ਕੀ ਮਿਲੀ ਭੁਗਤ ਹੈ। ਉੱਥੋਂ ਅਸਕੇਪ ਦੇ ਵਿੱਚੋਂ ਜੋ ਨਹਿਰ ਅਹ ਘੱਗਰ ਦਰਿਆ ਹੈਗਾ, ਉਹ ਆਪਣਾ ਜਾਂਦਾ ਹੈ ਰਾਜਸਥਾਨ ਨੂੰ ਜਾ ਕੇ ਨਿਕਲਦਾ ਹੈ। ਉਹਦੇ ਵਿੱਚ ਲੋਕਾਂ ਨੇ ਜੀ ਬੋਰ ਪਾਈਪ ਲਾ ਕੇ, ਇੰਜਣ ਰੱਖ ਕੇ, ਪਾਣੀ ਲਿਫਟ ਕਰਕੇ ਆਪਣੀਆਂ ਜੀਰੀਆਂ ਨੂੰ ਲਾ ਰਹੇ ਨੇ।
ਤੇ ਲੇਕਿਨ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ ਸੱਠ ਪੈਂਹਠ ਪਿੰਡਾਂ ਦੇ ਨਾਲ। ਅਸੀਂ ਜ਼ੋਰ ਲਾ ਲਿਆ ਜੀ ਉਹਨਾਂ ਨੂੰ ਬੇਨਤੀ ਕਰ ਕਰਕੇ, ਲੇਕਿਨ ਸਾਨੂੰ ਪਾਣੀ ਨਹੀਂ ਦੇ ਰਹੇ। ਇਸ ਕਰਕੇ ਅਸੀਂ ਸਾਰੇ ਕਿਸਾਨ ਬਹੁਤ ਦੁਖੀ ਹਾਂ ਜੀ। ਉਹ ਦਾਅਵੇ ਸਾਨੂੰ ਤਾਂ ਖੋਖਲੇ ਲੱਗਦੇ ਨੇ ਜੀ। ਸਾਨੂੰ ਤਾਂ ਇੰਨੇ ਪਿੰਡਾਂ ਨੂੰ ਸਾਨੂੰ ਦਸ ਪਰਸੈਂਟ ਵੀ ਨਹੀਂ ਮਿਲਿਆ, ਸੱਤਰ ਪਰਸੈਂਟ ਦੀ ਤਾਂ ਗੱਲ ਦੂਰ ਦੀ ਹੈ। ਲੇਕਿਨ ਸਰਕਾਰ ਜ਼ਰੂਰ ਕਰਦੀ ਹੈ, ਵੀਡੀਓ ਵੀ ਆਉਂਦੀਆਂ ਨੇ, ਪਤਾ ਨਹੀਂ ਸਰਕਾਰ ਕਿਵੇਂ ਪਵਾਉਂਦੀ ਹੈ, ਕਿਵੇਂ ਨਾ ਪਵਾਉਂਦੀ ਹੈ। ਲੇਕਿਨ ਸਾਡੇ ਤਾਂ ਦੇਖੋ ਕਿੰਨੇ ਕਿਸਾਨ ਖੜੇ ਨੇ, ਕਿਸੇ ਨੂੰ ਪੁੱਛ ਲਓ, ਕਿਸੇ ਨੂੰ ਜੇ ਪਾਣੀ ਦਸ ਪਰਸੈਂਟ ਵੀ ਮਿਲਿਆ ਹੋਵੇ। ਆ ਰਿਹਾ ਜੀ, ਤੁਸੀਂ ਰਿਕਾਰਡ ਕਢਵਾ ਲਓ ਉਹਨਾਂ ਤੋਂ, ਮੈਂ ਨਹਿਰੀ ਮਹਿਕਮੇ ਤੋਂ ਰਿਕਾਰਡ ਕਢਵਾਈਏ ਜੇ, ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿੰਨਾ ਕੁ ਪਾਣੀ ਇਹਦੇ ਚੱਲਦਾ। ਇਹਦੇ ਤਿੰਨ ਸੌ ਪੈਂਤੀ ਜਿਹੜਾ ਪਾਣੀ ਹੈਗਾ ਜੀ, ਕਿਊਸਕ ਪਾਣੀ ਹੈਗਾ ਜੋ ਉਹਦੀ ਕਪੈਸਿਟੀ ਹੈਗੀ ਹੈ, ਉਹ ਸਾਨੂੰ ਇੱਕ ਪਰਸੈਂਟ ਵੀ ਨਹੀਂ ਮਿਲਿਆ। ਸੱਤਰ ਪਰਸੈਂਟ ਦੀ ਗੱਲ ਛੱਡੋ ਤੁਸੀਂ, ਇੱਕ ਪਰਸੈਂਟ ਵੀ ਨਹੀਂ ਮਿਲਿਆ। ਇੰਨੇ ਜ਼ਿਮੀਂਦਾਰ ਖੜੇ ਨੇ, ਕੋਈ ਵੀ ਅਫਸਰ ਆ ਕੇ ਇਸ ਗੱਲ ਨੂੰ ਤਸਦੀਕ ਕਰਦੇ ਸਾਡੇ ਸਾਹਮਣੇ, ਅਸੀਂ ਦੇਣਦਾਰ ਹੋਵਾਂਗੇ।
ਵੀਰ ਸਿੰਘ ਜੀ।
ਕੀ ਮਾਮਲਾ ਜਿਹੜਾ ਅੱਜ ਇੱਥੇ ਇਕੱਠੇ ਹੋਏ?
ਮਾਮਲਾ ਜੀ ਇਹ ਨਹਿਰੂ ਪਾਣੀ ਦਾ ਜੀ, ਸਾਡਾ ਨਹਿਰ ਦੇ ਮਸਲੇ ਦਾ ਮਾਮਲਾ ਜੀ। ਅਸੀਂ ਐਕਸੀਅਨ ਸਾਹਿਬ ਨੂੰ ਬਹੁਤ ਉਹ ਕਰਿਆ ਜੀ ਵੀ ਸਾਨੂੰ ਪਾਣੀ ਦੇ ਦਿਓ ਜੀ। ਗਿਆਰਾਂ ਜੂਨ ਤੋਂ ਸਾਡਾ ਪਾਣੀ ਮੰਗਿਆ ਹੋਇਆ, ਅੱਜ ਦੇਖ ਲਓ ਜੀ ਵੀ ਕਿੰਨੇ ਦਿਨ ਹੋ ਗਏ। ਸਾਰੇ ਕਿਸਾਨ ਦੁਖੀ ਨੇ ਜੀ ਤੇ ਇਹਦਾ ਆਕਰਪੁਰ ਤੋਂ ਲੈ ਕੇ ਝੁੱਲੜ ਤੱਕ ਪਾਣੀ ਜਾ ਰਿਹਾ ਜੀ। ਅਸੀਂ ਬਹੁਤ ਬੇਨਤੀਆਂ ਕਰ ਲਈਆਂ, ਜਿਵੇਂ ਸਰਕਾਰ ਨੇ ਵੀ ਸਾਡੇ ਨਾਲ ਦਾਅਵਾ ਕੀਤਾ ਸੀ ਵੀ ਸੰਗਰੂਰ ਜ਼ਿਲ੍ਹਾ ਹੈ ਜਿਹੜਾ ਵੀ ਪਾਣੀ ਮਿਲੂਗਾ, ਪਰ ਸਾਨੂੰ ਦੋ ਹਜ਼ਾਰ ਛੇ ਤੋਂ ਇਹ ਨਹਿਰ ਬਣੀ ਹੋਈ ਹੈ ਜੀ। ਇਹਦਾ ਦੋ ਹਜ਼ਾਰ ਛੇ ਤੋਂ ਇਹਦਾ ਬੈੱਡ ਵੀ ਚੌੜਾ ਕਰਤਾ ਜੀ, ਜਿਹੜਾ ਕਿ ਕਿਤੇ ਪਾਣੀ ਮਾਈਨਰ 'ਚ ਪੈਂਦਾ ਹੈ, ਕਿਤੇ ਨਹੀਂ ਪੈਂਦਾ। ਬਹੁਤ ਧੱਕਾ ਹੋ ਰਿਹਾ ਜੀ ਸੰਗਰੂਰ ਜ਼ਿਲ੍ਹੇ ਨਾਲ। ਹੁਣ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਕ- ਕਿਸਾਨਾਂ ਦਾ ਜਾਂ ਲੋਕਾਂ ਦਾ ਕੀ ਮਾੜਾ ਕਰਤਾ, ਸਾਨੂੰ ਵੋਟਾਂ ਨਹੀਂ ਪਈਆਂ, ਪਰ ਅਸੀਂ ਸੰਗਰੂਰ ਜ਼ਿਲ੍ਹਾ ਨੇ ਜੀ ਇਹਦਾ ਹੱਕ ਰੱਖਿਆ ਮਾਨ ਸਾਹਿਬ ਦਾ। ਅਸੀਂ ਇਹ ਵੋਟਾਂ ਮੀਤ ਹੇਰ ਨੂੰ ਵੀ ਪਾਈਆਂ ਨੇ, ਵਰਿੰਦਰ ਵਕੀਲ ਨੂੰ ਵੀ ਪਾਈਆਂ ਨੇ, ਪਹਿਲਾਂ ਬਾਈ ਇਹਨੂੰ ਭਗਵੰਤ ਸਿੰਘ ਮਾਨ ਨੂੰ ਵੀ ਪਾਈਆਂ ਨੇ, ਪਰ ਅਸੀਂ ਕਹਿੰਦੇ ਆ ਵੀ ਸਾਡੇ ਨਾਲ ਦਾਅਵੇ ਕਰਕੇ ਸਾਨੂੰ ਪਾਣੀ ਕਿਉਂ ਨਹੀਂ ਮਿਲ ਰਿਹਾ ਹੁਣ? ਇਹਦਾ ਨਾਂ ਪਹਿਲਾਂ ਤਾਂ ਜੀ ਨੌਵੇਂ ਗਲਤ ਲਿਖਤਾ ਸਾਡਾ, ਇਹ ਰੱਦੀ ਚ ਪਈ ਹੈ। ਲਾੜ ਮਜਾਰਾ ਨਹਿਰ ਪੈਣਾ ਸੀ, ਲਾੜ ਮਜਾਰਾ ਅਰਜਵਾਹਾ ਪਾ ਰੱਖਿਆ ਇਹਨਾਂ ਨੇ। ਇਹਦੇ ਵਿੱਚੋਂ ਇਹ ਮਾਈਨਰ ਕਹਿੰਦੇ ਨੇ ਲਾੜ ਮਜਾਰਾ, ਤੇ ਮਾਈਨਰ ਦਾ ਇਹਦੇ ਵਿੱਚ ਚੌਦਾਂ ਮਾਈਨਰ ਨੇ ਜੀ ਤੇ ਪੰਜ ਬ੍ਰਾਂਚਾਂ ਨੇ ਜੀ, ਤੇ ਇੱਕ ਵੀ ਮਾਈਨਰ ਤੇ ਆ ਕੇ ਦਿਖਾ ਦਿਓ ਜੀ ਸਾਨੂੰ ਵੀ ਜੇ ਪਾਣੀ ਹੈ।
ਹੂੰ।
ਲੋਕਾਂ ਨੇ ਪੱਥਰ ਡੇਗ ਡੇਗ ਕੇ ਵੀ ਮਾਈਨਰਾਂ 'ਚ ਵੀ ਜੇ ਪਾਣੀ ਚੜ ਜੇ, ਪਾਣੀ ਚੜ ਜੇ, ਕਿਸੇ ਮਾਈਨਰ 'ਚ ਪਾਣੀ ਨਹੀਂ ਚੜਦਾ ਜੀ। ਸਾਰੇ ਮਾਈਨਰ ਐਂ ਸੁੱਕੇ ਪਏ ਨੇ। ਬਸ ਆਹ ਪਾਣੀ ਤੁ- ਤੁਸੀਂ ਆਪ ਹੀ ਦੇਖ ਰਹੇ ਹੋ ਵੀ ਕਿੰਨਾ ਕੁ। ਕਦੇ ਕਦੇ ਤਾਂ ਜੀ ਜਮੀ ਬੰਦ ਕਰ ਦਿੰਦੇ ਨੇ। ਸਵੇਰੇ ਬੰਦ ਕਰਤੀ ਤੀ ਜਮੀ ਇਹ ਨਹਿਰ ਜੀ ਲਾੜ ਮਜਾਰਾ ਪੰਜ ਵਜੇ, ਫੇਰ ਥੋੜਾ ਜਿਹਾ ਪਾਣੀ ਛੱਡਤਾ, ਜਦ ਅਸੀਂ ਫੋਨ ਫੋਨ ਕੀਤੇ ਥੋੜਾ ਛੱਡਤਾ। ਹੁਣ ਸਾਡਾ ਜਿਹੜਾ ਪਾਣੀ ਹੈ ਤਿੰਨ ਸੌ ਤੇਤੀ ਗਿਆਰਾਂ ਤਰੀਕ ਤੋਂ ਮੰਗ- ਗਿਆਰਾਂ ਜੂਨ ਤੋਂ ਮੰਗਿਆ ਹੋਇਆ ਸੀ ਜੀ। ਇਹਨਾਂ ਨੇ ਸਾਡੇ ਨਾਲ ਇੰਨਾ ਧੱਕਾ ਕਰ ਰੱਖਿਆ ਜੀ, ਨਹਿਰੂ ਮਹਿਕਮੇ ਨੇ ਕਰ ਰਿਹਾ ਇਕੱਲਾ ਐਕਸੀਅਨ ਹੈ ਜੀ। ਜ- ਅ ਪਾਣੀ ਉਲਟ ਸੁਲਟ ਕਰਕੇ ਜੀ ਸਾਰੇ ਮਾਈਨਰ ਤੋੜਤੇ ਉਹਨੇ ਜਿੰਨੇ ਵੀ। ਕਦੇ ਅੱਜ ਜਿਹੜਾ ਕੋਟੜਾ ਮਾਈਨਰ ਹੈ ਉਹ ਟੁੱਟ ਗਿਆ। ਪਹਿਲਾਂ ਲਾੜ ਵਜਾਰਾ ਜਿਹੜੀ ਅ, ਨਹਿਰ ਤੇ ਤੇ ਦੋ ਮਾਈਨਰ ਸੀ, ਇੱਕ ਦਿਨ ਪਾਣੀ ਜ਼ਿਆਦਾ ਛੱਡਤਾ, ਉਹ ਤੋੜਤੇ। ਇਹਨੂੰ ਐ ਹੋ ਰਿਹਾ ਵੀ ਕਿਸਾਨ ਬਸ ਮੈਂ ਕਹੂੰਗਾ ਵੀ ਪਾਣੀ ਮੈਂ ਦੇ ਰਿਹਾ ਜੀ, ਮਾਈਨਰ ਨਹੀਂ ਚੱਲਦੇ। ਮਾਈਨਰਾਂ ਦੀ ਸਫਾਈ ਕਰਵਾਈ ਜਾ ਰਹੀ ਹੈ ਜੀ ਇਸ ਸਾਲ, ਨਰੇਗਾ ਫੁੱਲ ਲਾਈ ਜਾ ਰਹੀ ਹੈ। ਤੇ ਅਸੀਂ ਇਹ ਕਹਿੰਦੇ ਆ ਫਿਰ ਸਫਾਈਆਂ ਕਿਉਂ ਕਰਵਾਉਂਦੇ ਹੋ ਜੀ? ਜੇ ਤੁਸੀਂ ਪਾਣੀ ਨਹੀਂ ਦੇਣਾ ਫਿਰ ਸਫਾਈਆਂ ਕਾਹਤੋਂ ਕਰਵਾਉਂਦੇ ਹੋ ਜੀ? ਪਰ ਮਾਈਨਰਾਂ ਦੀਆਂ ਸਫਾਈਆਂ ਕਰਵਾ ਰਹੇ ਹੋ, ਕਿਸਾਨਾਂ ਦਾ ਹਾਲ ਆ ਕੇ ਤਾਂ ਪੁੱਛੋ ਜੀ। ਸਰਕਾਰ ਆਪ ਆ ਜੇ ਜੀ। ਜਦ ਵੋਟਾਂ ਹੁੰਦੀਆਂ ਨੇ, ਵੋਟਾਂ ਲੈਣੀਆਂ ਨੇ, ਉਦੋਂ ਕਿਸਾਨ ਨੂੰ ਕਿਹਾ ਜਾਂਦਾ ਅਸੀਂ ਪਿੰਡ ਪਿੰਡ ਆਵਾਂਗੇ, ਕੱਲੇ ਕੱਲੇ ਜ਼ਿਮੀਂਦਾਰ ਦੀ ਗੱਲ ਸੁਣੀ ਜਾਊਗੀ। ਅੱਜ ਜ਼ਿਮੀਂਦਾਰ ਦੀ ਗੱਲ ਕਿਉਂ ਨਹੀਂ ਸੁਣੀ ਜਾ ਰਹੀ ਜੀ? ਅੱਜ ਕਿਉਂ ਨਹੀਂ ਪਿੰਡਾਂ ਦੇ ਵਿੱਚ ਆਉਂਦੇ?
ਅੱਜ ਸਾਡੇ ਸੱਤਰ ਪਿੰਡਾਂ ਦਾ, ਸੱਠ ਪਿੰਡਾਂ ਦਾ ਮਸਲਾ ਹੈ, ਇੱਥੇ ਆ ਕੇ ਸਰਕਾਰ ਕਿਉਂ ਨਹੀਂ ਖੜਦੀ ਸਾਡੇ ਨਾਲ ਜੀ? ਤੇ ਇਹ ਸਾਡੀ ਅਹ, ਜਿਹੜੀ ਬੇਨਤੀ ਹੈ ਜੀ ਸਰਕਾਰ ਨੂੰ ਵੀ ਅੱਜ ਸਾਡੇ ਨਾਲ ਖੜੋ ਜੀ, ਆ ਕੇ ਕਿਸਾਨਾਂ ਦੇ ਨਾਲ ਖੜੋ। ਇਹ ਤਾਂ ਸ਼ਰੇਆਮ ਹੀ ਦਿਖ ਰਿਹਾ ਪੰਜਾਬ ਦਾ ਪਾਣੀ ਹੈ ਜਿਹੜਾ ਲੁੱਟ ਹੋ ਰਹੀ ਹੈ। ਹਰਿਆਣੇ ਦੀ ਕੋਈ ਨਹਿਰ ਦੇਖ ਲਓ ਫੁੱਲ ਚੱਲ ਰਹੀ ਹੈ, ਰਾਜਸਥਾਨ ਦੀ ਕੋਈ ਨਹਿਰ ਦੇਖ ਲਓ ਫੁੱਲ ਚੱਲ ਰਹੀ ਹੈ। ਇੱਕ ਘੱਗਰ ਬ੍ਰਾਂਚ ਨਹਿਰ ਹੈ ਜੀ ਜਿਹੜੀ ਲਹਿਰੇ ਦੇ ਲਵੇ ਘਰਾਟ ਵਾਲੀ ਵੱਜਦੀ ਹੈ। ਤੁਸੀਂ ਉੱਥੇ ਜਾ ਕੇ, ਸਾਡੇ ਲਵੇ ਵੀਡੀਓ ਪਈਆਂ ਨੇ, ਕਿਸਾਨ ਉੱਥੇ ਵੀ ਗਏ, ਉਹਨਾਂ ਕਿਸਾਨਾਂ ਨੇ ਬਹੁਤ ਉਹਦਾ ਵਿਰੋਧ ਵੀ ਕੀਤਾ, ਪੱਤਰਕਾਰ ਵੀ ਬੁਲਾਏ। ਉੱਥੇ ਉਹ ਪਾਣੀ ਰਾਜਸਥਾਨ ਨੂੰ ਡਰੇਨਾਂ ਦੇ ਵਿੱਚ ਦੀ ਡੇਕ ਕੇ, ਜਿਹੜੀਆਂ ਆਪਣਾ ਅਹ, ਨਹਿਰਾਂ ਪੰਜਾਬ ਦੀ ਨੇ ਉਹਨਾਂ ਦਾ ਪਾਣੀ ਵੀ ਡਰੇਨਾਂ 'ਚ ਡੇਕ ਕੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਜੀ। ਇਹ ਤੋਂ ਇਹ ਤੋਂ ਵੱਡੀ ਲੁੱਟ ਕੀ ਹੋਊਗੀ ਜੀ ਸਾਡੇ ਨਾਲ? ਮੈਂ ਇਹਦੀ ਜ- ਮੈਂ ਕਹਿੰਦਾ ਸਾਰੇ ਪੰਜਾਬ ਦੀ ਲੁੱਟ ਹੋ ਰਹੀ ਹੈ ਜੀ। ਡਰੇਨਾਂ ਦੇ ਵਿੱਚ ਪਾਣੀ ਡੇਗਿਆ ਜਾ ਰਿਹਾ, ਉਹ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਪੈਸੇ ਲੈ ਕੇ। ਇਹ ਜ- ਜਿਹੜੇ ਬੋਰ ਰੱਖੇ ਹੋਏ ਨੇ ਕਿਸੇ ਨੇ ਬੰਬੇ, ਅਸੀਂ ਉੱਤੇ ਅਮ, ਚੱਕ ਰਹੇ ਨੇ ਜੀ ਉਧਰਲੇ ਲੋਕ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਭੋਲਾ ਸਿੰਘ ਹੈ ਜੀ, ਪਿੰਡ ਮੇਰਾ ਸ਼ਾਦੀ ਹਰੀ ਹੈ ਜੀ, ਜ਼ਿਲ੍ਹਾ।
ਖੇਤਾਂ 'ਚ ਪਾਣੀ ਆ ਨਹੀਂ ਰਿਹਾ, ਅੱਜ ਇਕੱਠੇ ਹੋਏ ਹੋ ਨਹਿਰ ਤੇ ਤੁਸੀਂ?
ਖੇਤਾਂ 'ਚ ਜੀ ਪਾਣੀ ਆਇਆ ਸੀ, ਗਿਆਰਾਂ ਤਰੀਕ ਨੂੰ ਨਹਿਰ ਛੱਡੀ ਸੀ ਜੀ, ਗਿਆਰਾਂ ਤੋਂ ਦੋ ਦਿਨ ਚੱਲੀ ਆ ਜੀ। ਦੋ ਦਿਨਾਂ ਤੋਂ ਬਾਅਦ ਇਹਨਾਂ ਨੇ ਲਹਿਰੇ ਵਾਲੀ ਨਹਿਰ 'ਚ ਵੱਧ ਪਾਣੀ ਲਹਿਰੇ ਵਾਲੀ ਨਹਿਰ 'ਚ ਵੱਧ ਪਾਣੀ ਛੱਡ ਕੇ ਜੀ ਉਹ ਤੋੜਤੀ।
ਸ਼ਾਟ ਮਾਰਾਂਗੇ।
ਐਕਸੀਅਨ ਸਾਹਿਬ ਦੀ ਨਲਾਇਕੀ ਹੈ ਇਹ। ਇਹ 'ਚ ਘੱਟ ਕਰਤਾ, ਉਹਦੇ ਵੱਧ ਕਰਤਾ, ਉਹ ਟੁੱਟ ਗਈ। ਟੁੱਟੇ ਤੋਂ ਬਾਅਦ ਇਹ ਬੰਦ ਹੋ ਗਈ। ਬੰਦ ਹੋ ਕੇ ਦੋ ਦਿਨ ਚੱਲੀ ਆ ਜੀ, ਦੋ ਦਿਨਾਂ ਬਾਅਦ ਫੇਰ ਦੁਬਾਰੇ ਬੰਦ ਕਰਤੀ। ਜੇ ਹੁਣ ਐਕਸੀਅਨ ਸਾਹਿਬ ਨੂੰ ਫੋਨ ਕਰਿਆ ਜੀ, ਉਹ ਕਹਿੰਦਾ ਵੀ ਪਾਣੀ ਨਹੀਂ ਮਿਲ ਰਿਹਾ ਸਾਨੂੰ ਪਿੱਛੋਂ ਪਿੱਛੋਂ ਪਾਣੀ ਕਹਿੰਦਾ ਪੂਰਾ ਹੋਊਗਾ ਜੀ ਫੇਰ ਛੱਡਾਂਗੇ, ਨਹੀਂ ਛੱਡ ਨਹੀਂ ਸਕਦੇ। ਇਹ ਤਾਂ ਜੀ ਜਿਹੜੀ ਸਰਕਾਰ ਬਣੀ ਹੈ ਜਮਾ ਬਿਲਕੁਲ ਨਲਾਇਕ ਬਣੀ ਹੈ। ਸਾਨੂੰ ਤਾਂ ਜੀ ਪਹਿਲਾਂ ਵੀ ਇਹੀ ਤਕਲੀਫ ਸੀ ਨਹਿਰੀ ਪਾਣੀ ਦੀ, ਹੁਣ ਵੀ ਇਹੀ ਤਕਲੀਫ ਹੈ, ਕਿਉਂਕਿ ਪਾਣੀ ਸਾਨੂੰ ਮਿਲਦਾ ਨਹੀਂ ਹੈਗਾ। ਜਦੋਂ ਪਾਣੀ ਜਦੋਂ ਸਾਡੇ ਬਾਰਿਸ਼ ਹੋਊਗੀ ਉਦੋਂ ਸਾਡੇ ਪਾਣੀ ਛੱਡਣਗੇ, ਫਿਰ ਸਾਡੀਆਂ ਫਸਲਾਂ ਮਾਰਨ ਵਾਸਤੇ ਇਸ ਨਹਿਰ 'ਚ ਪਾਣੀ ਛੱਡਣਗੇ। ਸਾਰੇ ਜਿਹੜੇ ਨੀਵੇਂ ਖੇਤ ਨੇ ਜੀ ਉਦੋਂ ਮਾਰੇ ਜਾਂਦੇ ਨੇ। ਹੁਣ ਅਸੀਂ ਸੋਕੇ 'ਚ ਮਰ ਰਹੇ ਹਾਂ, ਫਿਰ ਅਸੀਂ ਡੋਬੇ 'ਚ ਮਰਾਂਗੇ। ਜਿਹੜੀ ਸਰਕਾਰ ਵਾਅਦੇ ਕਰ ਰਹੀ ਹੈ ਜੀ ਵੀ ਅਸੀਂ ਨੇ ਸੱਤਰ ਪਰਸੈਂਟ ਜਾਂ ਅੱਸੀ ਪਰਸੈਂਟ ਪਾਣੀ ਦੇਤਾ ਜੀ, ਸਾਡੇ ਤਾਂ ਜੀ ਜ਼ਿਲ੍ਹਾ ਸੰਗਰੂਰ ਦੇ ਜਿਹੜੇ ਪਿੰਡ ਪੈਂਦੇ ਨੇ ਸੱਤਰ ਅੱਸੀ, ਦਿੜਬੇ ਹਲਕੇ ਦੇ, ਲਹਿਰੇ ਹਲਕੇ ਦੇ, ਇਹ ਕੁਛ ਨਾ ਕੁਛ ਭਵਾਨੀਗੜ੍ਹ ਦੇ ਲ- ਨੇੜੇ ਤੇੜੇ ਦੇ ਨੇ, ਇਹਨਾਂ ਨੂੰ ਕੋਈ ਪਾਣੀ ਨਹੀਂ ਮਿਲ ਰਿਹਾ। ਇਹਨਾਂ ਨੂੰ ਤਾਂ ਕੋਈ ਕੀ ਹੈ ਜੀ ਪੰਜ ਚਾਰ ਪਰਸੈਂਟ ਪਾਣੀ ਮਿਲਦਾ ਹੋਵੇ ਜੀ, ਇਦੋਂ ਵੱਧ ਪਾਣੀ ਨਹੀਂ ਮਿਲਦਾ ਹੈਗਾ। ਰਹਿ ਗਈ ਗੱਲ ਜਿਹੜੀ ਪਟਵਾਰੀਆਂ ਨਾਲ ਇਹਨਾਂ ਨੇ ਧੱਕਾ ਕਰਿਆ ਜੀ, ਇਹ ਤਾਂ ਪਹਿਲਾਂ ਤੋਂ ਇਹ ਮਤਲਬ ਸਰਕਾਰਾਂ ਪਹਿਲਾਂ ਵਾਲੇ ਹੀ ਕੰਮ ਲੱਗ ਗਈਆਂ ਕਰਨ, ਜਿਵੇਂ ਜੀ ਬਾਦਲ ਕਰਿਆ ਕਰਦਾ ਜਾਂ ਕਾਂਗਰਸ ਵਾਲੇ ਕਰਿਆ ਕਰਦੇ, ਕਿਸੇ ਦੇ ਗਲ ਤੇ ਗੂਠਾ ਧਰ ਕੇ ਉਹ ਤੋਂ ਕੰਮ ਕਰਵਾਉਣਾ ਵੀ ਤੁਸੀਂ ਐਂ ਲਿਖੋ ਜੀ, ਐਂ ਲਿਖੋ। ਹੁਣ ਪਰ ਲੋਕ ਸਿਆਣੇ ਹੋ ਰਹੇ ਨੇ ਜੀ, ਨਹੀਂ ਲਿਖਦੇ ਹੈਗੇ। ਸਾਨੂੰ ਆਸ ਸੀ ਜੀ ਵੀ ਹਰਪਾਲ ਸਿੰਘ ਚੀਮਾ ਸਾਡਾ ਮੰਤਰੀ ਹੈ, ਖਜ਼ਾਨਾ ਮੰਤਰੀ ਹੈ, ਵੀ ਸਾਨੂੰ ਕੋਈ ਨਾ ਕੋਈ ਫਾਇਦਾ ਹੋਊਗਾ, ਪਰ ਫਾਇਦੇ ਦੇ ਬਜਾਏ ਜੀ ਉਲਟ ਹੋ ਗਿਆ। ਆਹ ਦੇਖੋ ਜੀ, ਨਹਿਰ ਸਾਡੀ ਸੁੱਕੀ ਪਈ ਹੈ, ਕੋਈ ਸੁਣਵਾਈ ਨਹੀਂ। ਹਰਪਾਲ ਚੀਮੇ ਨੂੰ ਫੋਨ ਕਰ ਦਿਓ ਜੀ, ਇਹ ਤਾਂ ਏਸੀ ਦੇ ਵਿੱਚ ਪਿਆ ਸੋਇਆ, ਬਾਹਰੋਂ ਇਹਨੂੰ ਐ ਲੱਗੀ ਜਾਂਦਾ ਵੀ ਕਿਤੇ ਮੀਂਹ ਪੈ ਰਿਹਾ, ਕਿਉਂ ਏਸੀ ਦੇ ਵਿੱਚੋਂ ਜਦੋਂ ਆਪਾਂ ਪੈ ਜਾਂਦੇ ਆ ਬਾਹਰ ਤਾਂ ਐ ਲੱਗਦਾ ਜੀ ਉਹਨੂੰ ਬਾਰਿਸ਼ ਹੋਣ ਲੈ ਰਹੀ ਹੈ। ਪਰ ਉਰੇ ਆ ਕੇ ਦੇਖੇ ਜੀ, ਚੀਮਾ ਆਵੇ, ਭਗਵੰਤ ਮਾਨ ਆਵੇ, ਹੋਰ ਕਿਸੇ ਨੂੰ ਭੇਜਣ, ਕਿਸੇ ਨੂੰ ਮਤਲਬ ਭੇਜ ਕੇ ਦੇਖਣਾ ਇੱਥੇ ਕਿਤੇ ਸਾਡੇ ਕੋਲੇ ਪਾਣੀ ਹੈਗਾ ਜਾਂ ਨਾ ਹੈਗਾ। ਸਾਡੇ ਪਾਣੀ ਡੂੰਘੇ ਨੇ ਬੋਰਾਂ ਦੇ ਜੀ, ਪਾਣੀ ਮਾੜੇ ਨੇ ਬਿਲਕੁਲ। ਅਸੀਂ ਨਹਿਰ ਦੇ ਖੇਤ ਤੇ ਖੇਤੀ ਕਰਦੇ ਸੀ, ਸਾਨੂੰ ਆਸ ਸੀ ਵੀ ਚਲੋ ਇਹ ਸਰਕਾਰ ਬਣੀ ਹੈ, ਇਹ ਸਾਨੂੰ ਕੁਛ ਨਾ ਕੁਛ ਪਾਣੀ ਦੇ ਦੂਗੀ, ਪਰ ਸਾਨੂੰ ਨਹੀਂ ਲੱਗਦਾ ਜੀ ਵੀ ਮਤਲਬ ਸਾਨੂੰ ਦੋ ਸਾਲ ਹੋ ਗਏ ਉਡੀਕਦਿਆਂ ਨੂੰ, ਕੋਈ ਪਾਣੀ ਨਹੀਂ, ਕੋਈ ਇਹਨਾਂ ਨੇ ਨਵਾਂ ਕੱਸੀ ਸੂਆ ਕੁਛ ਨਹੀਂ ਬਣਵਾਇਆ ਹੈਗਾ ਜੀ। ਉਵੇਂ ਹੀ ਜੁਕਰ ਚੱਲ ਰਿਹਾ ਜਿਵੇਂ ਪਹਿਲਾਂ ਚੱਲ ਰਿਹਾ। ਢਾਈ ਸਾਲਾਂ ਦੇ ਲਗਭਗ ਸਰਕਾਰ ਹੋ ਗਈ, ਅੱਜ ਤੱਕ ਤਾਂ ਕੋਈ ਬਦਲਾਅ ਆਇਆ ਨਹੀਂ ਹੈਗਾ ਜੀ। ਹੁਣ ਢਾਈ ਸਾਲਾਂ ਤੋਂ ਬਾਅਦ ਕਿਹੜਾ ਬਦਲਾਅ ਆਊਗਾ ਜੀ? ਅਸੀਂ ਧੋਖੇ 'ਚ ਆ ਗਏ ਜੀ, ਪਹਿਲਾਂ ਇਹਨਾਂ ਨੂੰ ਸਰਕਾਰ ਬਣਾ ਬੈਠੇ, ਹੁਣ ਫੇਰ ਇਹ ਸਾਡੇ ਵਾਲੇ ਸੰਗਰੂਰ ਵਾਲਿਆਂ ਨੇ ਜਿੱਤਿਆ ਤਾ। ਚਲੋ ਅਗਲੀ ਵਾਰੀ ਲੋਕਾਂ ਨੂੰ ਬੇਨਤੀ ਕਰਾਂਗੇ ਵੀ ਭਰਾਵੋ ਨਾ ਪਾਓ ਇਹਨਾਂ ਨੂੰ, ਕਿਸੇ ਨੂੰ ਹੋਰ ਚੁਣ ਲਿਆ ਕਰੋ, ਇਹਨਾਂ ਨੇ ਵੀ ਉਹੀ ਕੰਮ ਕਰਨੇ ਨੇ। ਰਣਨੀਤੀ ਹੈ ਜੀ, ਅਸੀਂ ਅੱਜ ਮੀਟਿੰਗ ਕਰਾਂਗੇ, ਫਿਰ ਵੱਡੇ ਪੱਧਰ ਤੇ ਕੋਈ ਲਿਖਾਂਗੇ ਵੀ ਅਸੀਂ ਮਤਲਬ ਐਕਸ਼ਨ ਦਫ਼ਤਰ ਮੂਹਰੇ ਧਰਨਾ ਮਾਰੀਏ ਜਾਂ ਕਿਤੇ ਮਤਲਬ ਮੰਤਰੀ ਦੇ ਬਾਹਰ ਮੂਹਰੇ ਬੈਠੀਏ ਜਾਂ ਕੋਈ ਰੋਡ ਤੇ, ਇਹਦੀ ਅਸੀਂ ਮੀਟਿੰਗ ਕਰਾਂਗੇ ਬਹਿ ਕੇ ਸਾਰੇ ਜਿੰਨੇ ਵੀ ਹੈਗੇ ਆ ਇੱਥੇ। ਉਸ ਤੋਂ ਬਾਅਦ ਦਾ ਕੋਈ ਪ੍ਰੋਗਰਾਮ ਰੱਖਾਂਗੇ ਵੀ ਕਿੱਥੇ ਨੂੰ ਜਾਈਏ ਅਸੀਂ ਸਾਰੇ।
ਇਹ ਕਾਰਨ ਸਰਕਾਰ ਦਾ ਦਾਅਵਾ ਜਿਹੜਾ ਉਹ ਫੋਕਾ ਹੈ ਜੀ। ਆਹ ਦੇਖੋ ਤੁਹਾਡੇ ਸਾਹਮਣੇ ਖੜੇ ਆ, ਗਿਆਰਾਂ ਤਰੀਕ ਨੂੰ ਇਹਦੇ ਵਿੱਚ ਪਾਣੀ ਛੱਡਿਆ ਗਿਆ ਤੇ ਉਹ ਪਾਣੀ ਸਰਕਾਰ ਨੇ ਕਹਿਤਾ ਵੀ ਸਾਰੇ ਰਜਵਾਹਿਆਂ 'ਚ ਹਰ ਟਿੱਲ ਤੱਕ ਪਾਣੀ ਪਹੁੰਚਾ ਦਾਂਗੇ, ਪਰ ਆਹ ਪਾਣੀ ਤੁਹਾਡੇ ਸਾਹਮਣੇ ਹੈ, ਇਹ ਕਿਸੇ ਵੀ ਮੋਗੇ ਦੇ ਵਿੱਚ ਨਹੀਂ ਪੈ ਰਿਹਾ। ਇਹ ਲੋਕਾਂ ਦੀ, ਕਿਸਾਨਾਂ ਦੀ ਲੜਾਈ ਕਰਾਉਣ ਵਾਸਤੇ ਮਹਿਕਮੇ ਨੇ, ਮਹਿਕਮੇ ਦੀ ਬਹੁਤ ਵੱਡੀ ਨਲਾਇਕੀ ਹੈ ਜਿਨ੍ਹਾਂ ਨੇ ਥੋੜਾ ਜਿਹਾ ਪਾਣੀ ਛੱਡਿਆ ਹੋਇਆ ਹੈ। ਬਾਕੀ ਪਤਾ ਨਹੀਂ ਕਿਵੇਂ ਕਾਗਜ਼ਾਂ ਦੇ ਵਿੱਚ ਸਰਕਾਰ ਕਹਿ ਰਹੀ ਹੈ ਵੀ ਪਟਵਾਰੀਆਂ ਦੇ ਦਬਾਅ ਪਵਾ ਕੇ ਕਿ ਅਸੀਂ ਸੌ ਪਰਸੈਂਟ ਜਿਹੜਾ ਪਾਣੀ ਹੈ ਉਹ ਕਿਸਾਨਾਂ ਦੇ ਖੇਤਾਂ ਤੱਕ ਪਹੁੰਚਾ ਰਹੇ ਹਾਂ। ਕਿੱਥੇ ਹੈ ਸਰਕਾਰ ਦਾ ਦਾਅਵਾ? ਇਹ ਤੁਹਾਡੇ ਸਾਹਮਣੇ ਹੈ, ਫੋਕਾ। ਗਿਆਰਾਂ ਦਿਨਾਂ ਤੋਂ ਇਹੀ ਕੁਝ ਚੱਲਦਾ ਹੈ। ਇੱਕ ਦਿਨ ਪਾਣੀ ਆਉਂਦਾ ਹੈ, ਦੂਜੇ ਦਿਨ ਫੇਰ ਮਰ ਜਾਂਦਾ ਹੈ ਤੇ ਪਾਣੀ ਬੰਦ ਹੋ ਜਾਂਦਾ ਹੈ। ਕਿਸਾਨ ਆਪਸ ਦੇ ਵਿੱਚ ਲੜਾਈ ਕਰਾਉਣ ਵਾਲਾ ਕੰਮ ਹੈ, ਕਿਉਂਕਿ ਮੋਗਿਆਂ ਦੇ ਵਿੱਚ ਪੈਂਦਾ ਨਹੀਂ, ਉਹ ਮੂਹਰੇ ਕੋਈ ਕੋਈ ਬੰਨ ਲਾਉਂਦੇ ਆ ਜਾਂ ਹੋਰ ਕਰਦੇ ਆ, ਉਸ ਦੇ ਕਾਰਨ ਬਹੁਤ ਵੱਡੀ ਪਰੇਸ਼ਾਨੀ ਹੈ। ਬਾਕੀ ਤੁਹਾਡੇ ਜਿਹੜਾ ਸਾਡੇ ਐਮਐਲਏ ਸਾਹਿਬ ਵਰਿੰਦਰ ਗੋਇਲ ਜੀ ਇੱਥੇ ਭਗਵੰਤ ਮਾਨ ਜੀਆਂ ਦੇ ਨਾਮ ਤੇ ਆ ਬੈਕ ਸਾਈਡ ਸਾਡੇ ਲੱਗਿਆ ਹੋਇਆ ਹੈ, ਜਿਹੜਾ ਨੀਂਹ ਪੱਥਰ ਰੱਖਿਆ ਸੀ ਕਿ ਬਵੰਜਾ ਸੌ ਏਕੜ ਨੂੰ ਅਸੀਂ ਪਾਣੀ ਹਰ ਖੇਤ ਤੱਕ ਪਹੁੰਚਾਤਾ, ਪਰ ਪਾਣੀ ਦੀ ਜਿਹੜੀ ਸਥਿਤੀ ਆ ਉਹ ਤੁਹਾਡੇ ਸਾਹਮਣੇ ਹੈ। ਇਹ ਸਿਰਫ ਪੰਜ ਕੁ ਦਿਨ ਪਹਿਲਾਂ ਹੀ ਇੱਥੋਂ ਪਾਣੀ ਜਿਹੜਾ ਸਟਾਰਟ ਕਰਿਆ ਤੇ ਅੱਗੇ ਹੁਣ ਪਤਾ ਲੱਗਿਆ ਵੀ ਜਿਹੜਾ ਰਜਵਾਹਾ ਇਹਨਾਂ ਨੇ ਨਵਾਂ ਬਣਾਇਆ ਮਹਿੰਦਰ ਨੰਬਰ ਇੱਕ ਤੋਂ ਹਮੀਰਗੜ੍ਹ ਹੁੰਦੇ ਹੋਏ ਪਿੰਡ ਭੂੰਦਲ ਭੈਣੀ ਤੇ ਸੁਰਜਨ ਭੈਣੀ ਤੱਕ, ਉੱਥੇ ਜਿਹੜਾ ਇਹਨਾਂ ਨੇ ਬਹੁਤ ਹੀ ਘਟੀਆ ਮਟੀਰੀਅਲ ਲਾ ਕੇ ਉਹ ਇੱਕ ਕਿੱਲੇ ਦਾ ਕਹਿੰਦੇ ਵੀ ਪਾੜ ਵੀ ਪੈ ਗਿਆ ਉਹਦੇ ਵਿੱਚ ਬਿਨਾਂ ਪਾਣੀ ਪਹੁੰਚੇ ਤੋਂ ਹੀ। ਤੇ ਸਰਕਾਰ ਦਾ ਦਾਅਵਾ ਜਿਹੜਾ ਉਹ ਫੋਕਾ ਹੈ, ਇਹ ਮਹਿਕਮੇ ਦੀ ਬਹੁਤ ਵੱਡੀ ਨਲਾਇਕੀ ਹੈ। ਇਹ ਜਿਹੜਾ ਇੱਧਰ ਮੂਣਕ ਬ੍ਰਾਂਚ ਜਾ ਰਹੀ ਹੈ, ਇੱਕ ਸਾਲ ਦੇ ਨੇੜੇ ਲੱਗਣ ਵਾਲਾ ਹੋ ਗਿਆ ਜਿਹੜਾ ਘੱਗਰ ਦਰਿਆ ਦਾ ਪਾਣੀ ਆਇਆ ਸੀ ਮੂਨਕ ਦੇ ਆਲੇ ਦੁਆਲੇ, ਉੱਥੇ ਇਹਦੇ ਵਿੱਚ ਇੱਕ ਪਾੜ ਪੈ ਗਿਆ ਸੀ। ਉਹ ਹਜੇ ਤੱਕ ਇੱਕ ਸਾਲ ਲੰਘਣ ਦੇ ਬਾਵਜੂਦ ਵੀ ਪੱਕਾ ਨਹੀਂ ਹੋਇਆ। ਤੇ ਮਹਿਕਮੇ ਵਾਲੇ ਇੱਥੇ ਜਿਹੜਾ ਬੇਲਦਾਰ ਆਉਂਦਾ ਪਾ ਕਹਿ ਦਿੰਦਾ ਵੀ ਅੱਗੇ ਪਾਣੀ ਜਾਊਗਾ ਜੀ, ਅੱਗੇ ਸਾਡਾ ਨਾਕਾ ਹਜੇ ਤੱਕ ਕੱਚਾ ਹੈ, ਅਸੀਂ ਪੱਕਾ ਨਹੀਂ ਕੀ- ਕੀਤਾ, ਉੱਥੇ ਨੁਕਸਾਨ ਹੋ ਜਾਊਗਾ, ਆਹ ਹੋ ਜਾਊਗਾ, ਵਾਹ ਕਰਕੇ ਆਪਣੇ ਲਾਰੇ ਲੱਪੇ ਲਾ ਕੇ ਮਹਿਕਮਾ ਟਾਈਮ ਪਾਸ ਕਰ।